ਫੜ੍ਹੇ ਗਏ ਮੁੱਖ ਮੰਤਰੀ ਭਗਵੰਤ ਮਾਨ। ਮੁੱਖ ਮੰਤਰੀ ਭਗਵੰਤ ਮਾਨ ਦਾ ਪਰਦਾਫਾਸ਼ ਕਿਸੇ ਹੋਰ ਨੇ ਨਹੀਂ, ਸਗੋਂ ਖੁਦ ਪੰਜਾਬ ਦੇ DGP gaurav ਯਾਦਵ ਨੇ ਕੀਤਾ ਹੈ। ਕੀ ਕੁਝ ਗੱਲਬਾਤ ਹੈ, ਬਹੁਤ ਅਹਿਮ ਖਬਰ ਹੈ, ਜਾਣਨ ਵਾਲੀ ਹੈ ਸਭ ਦੇ ਔਰ ਹੈਰਾਨੀ ਜਨਕ ਇਹ ਖਬਰ ਜਿਹੜੀ ਹੈਗੀ। ਔਰ ਨਾਲ ਹੀ ਨਾਲ ਗੱਲ ਕਰਾਂਗੇ ਕਿ ਜਿਹੜੀ ਚਿੱਟੇ ਦੇ ਵਿੱਚ ਫੜੀ ਗਈ ਅਮਨਦੀਪ ਕੌਰ ਪੁਲਿਸ ਵਾਲੀ ਸੀ, ਉਹਦੇ ਘਰ ਦੇ ਉੱਪਰ ਬੁਲਡੋਜ਼ਰ ਨਹੀਂ ਚੱਲੂਗਾ। ਕਿਉਂ ਨਹੀਂ ਚੱਲੂਗਾ? ਜੇ ਛੋਟੇ ਨਸ਼ਾ ਤਸਕਰਾਂ ਦੇ ਉੱਪਰ ਬੁਲਡੋਜ਼ਰ ਚੱਲ ਸਕਦਾ ਹੈ ਤਾਂ ਫਿਰ ਅਮਨਦੀਪ ਕੌਰ ਤੇ ਕਿਉਂ ਨਹੀਂ? ਕੀ ਕੁਝ ਗੱਲ ਹੈ, ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਆ। ਔਰ ਉਧਰ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੀ ਚੋਣ ਹੋਣੀ ਹੈ, ਕੌਣ ਪ੍ਰਧਾਨ ਬਣਨ ਜਾ ਰਿਹਾ, ਇਸ ਤੇ ਵੀ ਅਹਿਮ ਜਿਹੜੀ ਗੱਲਬਾਤ ਕਰਨੀ ਹੈ। ਸ਼ੁਰੂਆਤ ਮੈਂ ਇਸੇ ਤੇ ਕਰੂੰਗਾ। ਲਗਾਤਾਰ ਅਸੀਂ ਪ੍ਰੋਗਰਾਮ ਦੇ ਵਿੱਚ ਜ਼ਿਕਰ ਕਰਦੇ ਆ ਰਹੇ ਹਾਂ, ਲਗਾਤਾਰ ਆਪਣੇ ਦਰਸ਼ਕਾਂ ਨੂੰ ਅਸੀਂ ਇਹ ਦੱਸਦੇ ਆ ਰਹੇ ਹਾਂ ਕਿ ਜਿਹੜਾ ਪੰਜਾਬ ਦੇ ਵਿੱਚ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਪਰ ਕਹਿ ਕੇ ਬੁਲਡੋਜ਼ਰ ਚਲਾਇਆ ਜਾ ਰਿਹਾ, ਲੋਕਾਂ ਦੇ ਘਰ ਢਾਏ ਜਾ ਰਹੇ ਨੇ, ਅਸਲ ਦੇ ਵਿੱਚ ਉਹ ਨਸ਼ਾ ਤਸਕਰਾਂ ਦੇ ਨਹੀਂ, ਸਗੋਂ ਦੀ ਉਹ ਬੁਲਡੋਜ਼ਰ ਜਿਹੜੇ ਉਹ ਢਾਏ ਜਾ ਚਲਾਏ ਜਾ ਰਹੇ ਆ ਉਹਨਾਂ ਦੇ ਘਰਾਂ ਦੇ ਉੱਪਰ ਜਿਹੜੇ ਲੋਕਾਂ ਦੇ ਘਰ ਸਰਕਾਰੀ ਜ਼ਮੀਨ ਤੇ ਬਣੇ ਹੋਏ ਹੈਗੇ ਆ। ਔਰ ਲਗਾਤਾਰ ਅਸੀਂ ਇਹ ਤੇ ਗੱਲ ਕਰ ਰਹੇ ਸੀ, ਪਰ ਭਗਵੰਤ ਮਾਨ ਮੀਡੀਆ ਦੇ ਜ਼ਰੀਏ, ਹੋਰ ਚੀਜ਼ਾਂ ਦੇ ਜ਼ਰੀਏ, ਸੋਸ਼ਲ ਮੀਡੀਆ ਤੇ ਇਹ ਪ੍ਰਚਾਰ ਕਰ ਰਹੇ ਸੀਗੇ, ਸਰਕਾਰ ਇਹ ਪ੍ਰਚਾਰ ਕਰ ਰਹੀ ਸੀਗੀ ਕਿ ਅਸੀਂ ਨਸ਼ਾ ਤਸਕਰਾਂ ਦੇ ਉੱਪਰ ਵੱਡੀ ਕਾਰਵਾਈ ਕਰ ਰਹੇ ਹਾਂ। ਔਰ ਇਹ ਪ੍ਰਚਾਰ ਕਰਕੇ ਉਹ ਆਪਣੇ ਸਰਕਾਰ ਦੀ ਆਪ ਹੀ ਪਿੱਠ ਥਪਥਪਾਈ ਜਾਂਦੇ ਸੀਗੇ ਔਰ ਲੋਕਾਂ ਦੇ ਵਿੱਚ ਨੰਬਰ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਸੀਗੇ। ਪਰ ਅਸਲੀਅਤ ਅਸੀਂ ਕੁਝ ਦਿਨ ਪਹਿਲਾਂ ਤੋਂ ਹੀ ਲਗਾਤਾਰ ਤੁਹਾਡੇ ਔਰ ਆਪਣੇ ਦਰਸ਼ਕਾਂ ਦੇ ਅੱਗੇ ਦੱਸਦੇ ਆ ਰਹੇ ਹਾਂ ਕਿ ਇਹ ਘਰ ਜਿਹੜੇ ਆ ਉਹ ਨਸ਼ਾ ਤਸਕਰਾਂ ਦੇ ਨਹੀਂ, ਸਗੋਂ ਦੀ ਇਹ ਘਰ ਜਿਨ੍ਹਾਂ ਦੇ ਘਰ ਸਰਕਾਰੀ ਜ਼ਮੀਨਾਂ ਤੇ, ਸ਼ਾਮਲਾਟਾਂ ਤੇ ਜਾਂ ਹੋਰਾਂ ਤੇ ਜਿਹੜੇ ਉਹ ਪਏ ਹੋਏ ਆ ਘਰ, ਉਹਨਾਂ ਦੇ ਢਾਏ ਜਾ ਰਹੇ ਆ। ਤਾਂ ਅਸੀਂ ਲਗਾਤਾਰ ਇਹ ਗੱਲ ਦੱਸਦੇ ਆ ਰਹੇ ਸੀ। ਤਾਂ ਹੁਣ ਇਸ ਮਸਲੇ ਦਾ ਹੀ ਪਰਦਾਫਾਸ਼ ਜਿਹੜਾ dgp gaurav ਯਾਦਵ ਨੇ ਖੁਦ ਕਰ ਦਿੱਤਾ ਹੈ। ਕੱਲ dgp gaurav ਯਾਦਵ ਜਦੋਂ ਜਲੰਧਰ ਦੇ ਵਿੱਚ ਚੈਕਿੰਗ ਦੇ ਉੱਤੇ ਸੀਗੇ ਤਾਂ ਉੱਥੇ ਪੱਤਰਕਾਰਾਂ ਦੇ ਵੱਲੋਂ ਉਹਨਾਂ ਨੂੰ ਸਵਾਲ ਪੁੱਛਿਆ ਗਿਆ ਕਿ ਡੀਜੀਪੀ ਸਾਹਿਬ, ਠੀਕ ਹੈ ਤੁਸੀਂ ਬਹੁਤ ਵਧੀਆ ਕਾਰਵਾਈ ਕਰ ਰਹੇ ਹੋ, ਠੀਕ ਹੈ ਤੁਸੀਂ ਜਿਹੜੇ ਤੁਹਾਡੀ ਆਪਣੀ ਫੋਰਸ ਦੇ ਵਿੱਚ ਬੈਠੇ ਨਸ਼ਾ ਤਸਕਰ ਨੇ, ਬਲੈਕ ਸ਼ੀਪਸ ਨੇ, ਉਹਨਾਂ ਦੇ ਉੱਪਰ ਵੀ ਕਾਰਵਾਈ ਕਰ ਰਹੇ ਹੋ, ਚੰਗੀ ਗੱਲ ਹੈ, ਪਰ ਇੱਕ ਰੌਲਾ ਇਹ ਵੀ ਉੱਡ ਰਿਹਾ, ਇੱਕ ਮੰਗ ਇਹ ਵੀ ਕੀਤੀ ਜਾ ਰਹੀ ਹੈ ਕਿ ਜਿਹੜੇ ਤੁਹਾਡੀ ਆਪਣੀ ਜਿਹੜੀ ਪੁਲਿਸ ਮੁਲਾਜ਼ਮ ਅਮਨਦੀਪ ਕੌਰ ਸੀਗੀ, ਜਿਹਨੂੰ ਤੁਸੀਂ ਖੁਦ ਤੁਹਾਡੀ ਫੋਰਸ ਨੇ ਫੜਿਆ ਹੈਗਾ ਚਿੱਟੇ ਦੇ ਵਿੱਚ, ਕਿ ਉਹਦੇ ਘਰ ਦੇ ਉੱਪਰ ਬੁਲਡੋਜ਼ਰ ਚੱਲੂਗਾ? ਤਾਂ ਡੀਜੀਪੀ ਸਾਹਿਬ ਨੇ ਇਹ ਗੱਲ ਕਹਿ ਦਿੱਤੀ ਨਹੀਂ ਚੱਲੂਗਾ। ਇਹ ਗੱਲ ਸੁਣ ਕੇ ਸਾਰੇ ਹੈਰਾਨ ਹੱਕੇ ਬੱਕੇ ਰਹਿ ਗਏ ਕਿ ਭਾਈ ਕਿਉਂ ਨਹੀਂ ਚੱਲੂਗਾ, ਔਰ ਐਡਾ ਵੱਡਾ ਮਸਲਾ, ਔਰ ਪੁਲਿਸ ਦੇ ਵਿੱਚ ਰਹਿ ਕੇ ਕੁੜੀ ਜਿਹੜੀ ਆ ਉਹ ਨਸ਼ੇ ਦੀ ਤਸਕਰੀ ਕਰ ਰਹੀ ਹੋਵੇ, ਜੇ ਆਮ ਘਰਾਂ ਦੇ ਉੱਪਰ ਬੁਲਡੋਜ਼ਰ ਚੱਲ ਸਕਦਾ ਹੈ ਤਾਂ ਫਿਰ ਇਹਦੇ ਘਰ ਦੇ ਉੱਪਰ ਬੁਲਡੋਜ਼ਰ ਜਿਹੜਾ ਉਹ ਕਿਉਂ ਨਹੀਂ ਕਰ ਸਕਦਾ? ਤਾਂ dgp gaurav ਯਾਦਵ ਨੇ ਇਹਦੇ ਪਿੱਛੇ ਤਰਕ ਕੀ ਦਿੱਤਾ, ਉਹ ਸੁਣ ਕੇ ਸਭ ਨੂੰ ਹੈਰਾਨੀ ਹੋਊਗੀ। ਔਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਖੁਦ dgp gaurav ਯਾਦਵ ਹੋਣਾ ਨੇ ਐਕਸਪੋਜ਼ ਕਰ ਦਿੱਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਝੂਠ ਖੁਦ DGP Gaurav Yadav ਹੋਣਾਂ ਨੇ ਲੋਕਾਂ ਦੇ ਸਾਹਮਣੇ ਲਿਆ ਕੇ ਰੱਖ ਦਿੱਤਾ। ਮੈਂ ਫੇਰ ਦੱਸ ਦਿੰਦਾ, ਪੱਤਰਕਾਰਾਂ ਨੇ DGP Gaurav Yadav ਨੂੰ ਪੁੱਛਿਆ ਕਿ ਭਾਈ ਤੁਹਾਡੀ ਜਿਹੜੀ ਅਮਨਦੀਪ ਕੌਰ ਹੈ, ਪੁਲਿਸ ਮੁਲਾਜ਼ਮ ਜਿਹੜੀ ਸੀਗੀ, ਉਹ ਨਸ਼ੇ ਦੇ ਵਿੱਚ ਫੜੀ ਗਈ ਸੀ, ਕਿ ਜਿਵੇਂ ਬਾਕੀ ਸਰਕਾਰ ਨਸ਼ਾ ਤਸਕਰਾਂ ਦੇ ਘਰ ਢਾਹ ਰਹੀ ਹੈ ਤਾਂ ਕੀ ਉਵੇਂ ਅਮਨਦੀਪ ਕੌਰ ਦਾ ਘਰ ਢਾਇਆ ਜਾਊਗਾ? ਡੀਜੀਪੀ ਸਾਹਿਬ ਨੇ ਜਵਾਬ ਦਿੱਤਾ, ਨਹੀਂ, ਐਨਡੀਪੀਐਸ ਐਕਟ ਦੇ ਤਹਿਤ ਸਾਡੇ ਕੋਲੇ, ਪੁਲਿਸ ਦੇ ਕੋਲੇ ਕੋਈ ਰਾਈਟ ਨਹੀਂ ਹੈ ਕਿ ਕਿਸੇ ਦਾ ਘਰ ਢਾਇਆ ਜਾਵੇ। ਇਹ ਡੀਜੀਪੀ ਸਾਹਿਬ ਨੇ ਖੁਦ ਇਹ ਗੱਲ ਕਹੀ ਹੈ। ਤਾਂ ਫਿਰ ਦੂਜੇ ਲੋਕਾਂ ਦਾ, ਨਸ਼ੇ ਤਸਕਰਾਂ ਦਾ ਘਰ ਕਿਵੇਂ ਢਾਇਆ ਜਾ ਰਿਹਾ? ਇਹ ਖੁਲਾਸਾ, ਇਹ Bhagwant Maan ਦਾ ਝੂਠ ਇਸੇ ਬਿਆਨ ਤੇ ਡੀਜੀਪੀ ਦੇ ਨਾਲ ਫੜਿਆ ਗਿਆ। ਅਸੀਂ ਲਗਾਤਾਰ ਦੱਸਦੇ ਆ ਰਹੇ ਹਾਂ ਕਿ ਇਹ ਘਰ ਜਿਹੜੇ ਆ, ਇਹ ਨਸ਼ਾ ਤਸਕਰਾਂ ਦੇ ਲਈ ਨਹੀਂ, ਸਗੋਂ ਦੀ ਇਹ ਘਰ ਢਾਏ ਜਾ ਰਹੇ ਆ ਉਹਨਾਂ ਦੇ ਜਿਨ੍ਹਾਂ ਨੇ ਸ਼ਾਮਲਾਟਾਂ ਦੇ ਉੱਪਰ ਜਾਂ ਕਿਸੇ ਸਰਕਾਰੀ ਜ਼ਮੀਨਾਂ ਦੇ ਉੱਪਰ ਘਰ ਪਏ ਆ, ਉਹਨਾਂ ਦੇ ਘਰ ਢਾਏ ਜਾ ਰਹੇ ਆ। ਔਰ ਡੀਜੀਪੀ ਨੇ ਖੁਦ ਦੱਸਿਆ ਕਿ ਢਾਹ ਘਰ ਉਹਨਾਂ ਦੇ ਢਾਏ ਜਾ ਰਹੇ ਆ ਕਿ ਜਿਹੜੇ ਘਰ ਸਰਕਾਰੀ ਜ਼ਮੀਨਾਂ ਤੇ ਬਣੇ ਆ। ਹੁਣ ਮੁੱਖ ਮੰਤਰੀ Bhagwant Maan ਨੂੰ ਇਸ ਚੀਜ਼ ਦਾ ਜਵਾਬ ਦੇਣਾ ਚਾਹੀਦਾ ਹੈ ਕਿ ਮੁੱਖ ਮੰਤਰੀ ਸਾਹਿਬ, ਇੰਨੇ ਕਰੋੜਾਂ ਦੀ ਐਡ ਚਲਾਈ, ਇੰਨੇ ਕਰੋੜਾਂ ਦੇ ਪ੍ਰੋਗਰਾਮ ਕਰਾਏ, ਇੰਨੀਆਂ ਐਡੇ ਐਡੇ ਤੁਸੀਂ ਗੱਪ ਝੂਠ ਮਾਰੇ, ਤੁਹਾਡੇ ਦਿੱਲੀ ਵਾਲਿਆਂ ਨੇ ਪੰਜਾਬ ਦੇ ਵਿੱਚ ਆ ਕੇ ਝੂਠ ਮਾਰੇ, ਤਾਂ ਫਿਰ ਇਹਦੇ ਵਿੱਚ ਹੁਣ ਤੁਹਾਡੇ ਪੱਲੇ ਕੀ ਪਿਆ? ਤੁਹਾਡੇ ਡੀਜੀਪੀ ਨੇ ਖੁਦ ਇਸ ਗੱਲ ਦਾ ਖੁਲਾਸਾ ਕਰ ਦਿੱਤਾ ਕਿ ਭਾਈ ਨਹੀਂ, ਇਹ ਜਿਹੜੇ ਘਰ ਉਹਨਾਂ ਦੇ ਢਾਏ ਨਹੀਂ ਜਾ ਰਹੇ ਜਿਹੜੇ ਨਸ਼ਾ ਤਸਕਰ ਨੇ, ਸਗੋਂ ਦੀ ਅਸੀਂ ਤਾਂ ਘਰ ਉਹਨਾਂ ਦੇ ਢਾਹ ਰਹੇ ਹਾਂ ਜਿਹੜੇ ਲੋਕ ਜਿਨ੍ਹਾਂ ਨੇ ਆਪਣੇ ਘਰ ਜਿਹੜੇ ਆ ਸਰਕਾਰੀ ਜ਼ਮੀਨਾਂ ਤੇ ਪਾਏ ਹੋਏ ਸੀਗੇ। ਤਾਂ ਮੈਂ ਇੱਕ ਵਾਰ ਥੋੜ੍ਹੇ ਜਿਹੇ ਸੌਖੇ ਸ਼ਬਦਾਂ ਦੇ ਵਿੱਚ ਫਿਰ ਸਮਝਾ ਦਿੰਦਾ। ਜਲੰਧਰ ਦੇ ਵਿੱਚ ਕੱਲ dgp Gaurav Yadav ਆਏ ਸੀ। ਉੱਥੇ ਪੱਤਰਕਾਰਾਂ ਨੇ ਉਹਨਾਂ ਨੂੰ ਪੁੱਛਿਆ ਕਿ ਤੁਹਾਡੇ ਜਿਹੜੀ ਅਮਨਦੀਪ ਕੌਰ ਪੁਲਿਸ ਮੁਲਾਜ਼ਮ ਖੁਦ ਚਿੱਟੇ ਦੇ ਵਿੱਚ ਫੜੀ ਗਈ ਸੀ, ਕਿ ਉਹਦੇ ਘਰ ਦੇ ਉੱਪਰ ਹੁਣ ਬੁਲਡੋਜ਼ਰ ਚੱਲੂਗਾ ਜਿਵੇਂ ਬਾਕੀ ਨਸ਼ਾ ਤਸਕਰਾਂ ਦੇ ਉੱਪਰ ਚੱਲ ਰਿਹਾ ਸੀਗਾ? ਤਾਂ ਡੀਜੀਪੀ ਸਾਹਿਬ ਨੇ ਜਵਾਬ ਦਿੱਤਾ, ਬਿਲਕੁਲ ਨਹੀਂ, ਸਾਡੇ ਕੋਲੇ ਐਨਡੀਪੀਐਸ ਐਕਟ ਦੇ ਵਿੱਚ ਪਾਵਰ ਹੀ ਹੈ ਨਹੀਂ ਪੁਲਿਸ ਕੋਲੇ ਕਿ ਅਸੀਂ ਕਿਸੇ ਦਾ ਘਰ ਢਾਹ ਦਈਏ। ਹੁਣ ਸਵਾਲ ਖੜਾ ਹੁੰਦਾ ਸੀ ਕਿ ਫਿਰ ਜੇ ਉਹਦਾ ਘਰ ਢਾਉਣ ਦੀ ਪਾਵਰ ਹੈ ਨਹੀਂ ਤਾਂ ਫਿਰ ਦੂਜੇ ਨਸ਼ਾ ਤਸਕਰਾਂ ਦਾ ਪੁਲਿਸ ਘਰ ਕਿਵੇਂ ਢਾਹ ਰਹੀ ਹੈ? ਤਾਂ ਫਿਰ ਉੱਥੇ ਵੀ ਡੀਜੀਪੀ ਸਾਹਿਬ ਨੇ ਸਾਫ਼ ਕੀਤਾ, ਉਹ ਕਹਿੰਦੇ ਕਿ ਅਸੀਂ ਜਿਹੜਾ ਹੈਗਾ ਘਰ ਢਾਹ ਰਹੇ ਹਾਂ, ਉਹ ਅਸੀਂ ਨਸ਼ਾ ਤਸਕਰਾਂ ਦੇ ਨਹੀਂ ਢਾਹ ਰਹੇ, ਅਸੀਂ ਤਾਂ ਉਹਨਾਂ ਦੇ ਘਰ ਢਾਹ ਰਹੇ ਹਾਂ ਜਿਨ੍ਹਾਂ ਦੇ ਸਰਕਾਰੀ ਜ਼ਮੀਨਾਂ ਦੇ ਉੱਪਰ, ਕਿਸੇ ਸ਼ਾਮਲਾਟ ਦੇ ਉੱਪਰ ਜਾਂ ਕੁਝ ਹੋਰ ਸਰਕਾਰੀ ਜ਼ਮੀਨਾਂ ਦੇ ਉੱਪਰ ਘਰ ਪਏ ਆ, ਔਰ ਸਾਨੂੰ ਡੀਸੀ ਜਾਂ ਹੋਰ ਜਿਹੜੇ ਇਸ ਨਾਲ ਸੰਬੰਧਿਤ ਅਫਸਰ ਹੈ ਸਾਡੇ ਤੋਂ ਪੁਲਿਸ ਫੋਰਸ ਦੀ ਮੰਗ ਕਰਦੇ ਆ ਕਿ ਅਸੀਂ ਉੱਥੇ ਜਾ ਕੇ ਕਾਰਵਾਈ ਕਰਨੀ ਆ, ਘਰ ਢਾਉਣੇ ਆ, ਤੁਸੀਂ ਸਾਡੇ ਨਾਲ ਚੱਲੋ। ਅਸੀਂ ਤਾਂ ਕਹਿੰਦੇ ਉੱਥੇ ਆਪਦੀ ਫੋਰਸ ਭੇਜਦੇ ਆ, ਕਿਸੇ ਨਸ਼ਾ ਤਸਕਰ ਦਾ ਘਰ ਨਹੀਂ ਢਾਹ ਰਹੇ। ਇਹਦੇ ਨਾਲ ਮੁੱਖ ਮੰਤਰੀ Bhagwant Maan ਦਾ ਵੱਡਾ ਝੂਠ ਫੜਿਆ ਗਿਆ। ਮੁੱਖ ਮੰਤਰੀ Bhagwant Maan ਦੇ ਵੱਡੇ ਝੂਠ ਦਾ ਪਰਦਾਫਾਸ਼ ਖੁਦ DGP gaurav Yadav ਨੇ ਕੀਤਾ। ਔਰ ਲਗਾਤਾਰ ਅਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਜ਼ਿਕਰ ਆਪਣੇ ਦਰਸ਼ਕਾਂ ਦੇ ਅੱਗੇ ਕਰਦੇ ਰਹੇ ਹਾਂ ਕਿ ਇਹ ਘਰ ਨਸ਼ਾ ਤਸਕਰਾਂ ਦੇ ਨਹੀਂ, ਸਗੋਂ ਦੀ ਇਹ ਝੂਠਾ ਪ੍ਰਚਾਰ ਕੀਤਾ ਜਾ ਰਿਹਾ ਨਸ਼ਾ ਤਸਕਰਾਂ ਦਾ ਕਹਿ ਕੇ, ਜਦ ਕਿ ਇਹ ਘਰ ਸਰਕਾਰੀ ਜ਼ਮੀਨਾਂ ਦੇ ਉੱਪਰ ਘਰ ਬਣਾਉਣ ਵਾਲਿਆਂ ਦੇ ਢਾਏ ਜਾ ਰਹੇ ਆ। ਤੇ ਇਹ ਗੱਲ ਝੂਠਾ ਪ੍ਰਚਾਰ ਮੁੱਖ ਮੰਤਰੀ ਭਗਵੰਤ ਮਾਨ ਆਪਣੀ ਫੋਕੀ ਬੱਲੇ ਬੱਲੇ ਲਈ ਕਰਵਾ ਰਹੇ ਆ। ਤਾਂ ਇਹ ਜਿਹੜੀ ਗੱਲ ਸੀਗੀ, ਤਾਂ ਹੁਣ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਆ ਇਹ ਲੋਕਾਂ ਨੂੰ ਕੀ ਜਵਾਬ ਦੇਣਗੇ, ਇਹਦੇ ਉੱਤੇ ਬਹੁਤ ਜਿਹੜੇ ਉਹ ਸਵਾਲ ਖੜੇ ਹੋ ਰਹੇ ਹੈਗੇ ਆ। ਔਰ ਇਹ ਵੀ ਗੱਲ ਹੈ ਕਿ ਹੁਣ ਸਾਫ਼ ਕਰ ਦੇ, ਕਿਉਂਕਿ ਅਸੀਂ ਲਗਾਤਾਰ ਇਹ ਗੱਲ ਕਹਿ ਰਹੇ ਸੀਗੇ ਔਰ ਤਰਕ ਨਾਲ ਇਹ ਵੀ ਦਿੰਦੇ ਸੀ ਕਿ ਜੇ ਨਸ਼ਾ ਤਸਕਰਾਂ ਦੇ ਹੀ ਘਰ ਢਾਏ ਜਾ ਰਹੇ ਹੁੰਦੇ ਤਾਂ ਤਾਂ ਰਾਣੋ ਸਰਪੰਚ ਆ ਜਿਹੜਾ, ਉਹਦੀ ਏਡੀ ਵੱਡੀ ਆਲੀਸ਼ਾਨ ਕੋਠੀ ਆ, ਉਹਦਾ ਵੀ ਘਰ ਜਿਹੜਾ ਢਾਇਆ ਜਾਣਾ ਸੀਗਾ। ਔਰ ਜੇ ਆਪਾਂ ਗੱਲ ਕਰ ਲਈਏ ਤਾਂ ਜਗਦੀਸ਼ ਭੋਲੇ ਦਾ ਵੀ ਘਰ ਢਾਇਆ ਜਾਣਾ ਸੀ। ਇੰਦਰਜੀਤ ਜਿਹੜਾ ਆਪਣਾ ਪੁਲਿਸ ਦਾ ਸਬ ਇੰਸਪੈਕਟਰ ਇੰਸਪੈਕਟਰ ਸੀਗਾ, ਸੀਆਈਏ ਇੰਚਾਰਜ ਲਗਾਤਾਰ ਲੱਗਿਆ ਰਿਹਾ, ਉਹਦੇ ਤੋਂ ਵੀ ਜਿਹੜਾ ਉਹ ਨਸ਼ਾ ਫੜਿਆ ਗਿਆ ਸੀ, ਉਹਦਾ ਵੀ ਘਰ ਢਾਇਆ ਜਾਣਾ ਸੀ। ਰਾਜਜੀਤ ਹੈ ਜਿਹੜਾ, ਜਿਹਨੂੰ ਸਰਕਾਰ ਨੇ ਜਿਹੜਾ ਉਹ ਡਿਸਮਿਸ ਕੀਤਾ ਹੋਇਆ, ਬਰਖਾਸਤ ਕੀਤਾ ਹੋਇਆ, ਉਹਦਾ ਵੀ ਘਰ ਜਿਹੜਾ ਢਾਇਆ ਜਾਣਾ ਸੀਗਾ। ਤਾਂ ਜੇ ਇਦਾਂ ਦੀ ਗੱਲ ਹੁੰਦੀ, ਪਰ ਨਹੀਂ, ਕਿਸੇ ਕਿਸਮ ਦੀ ਕੋਈ ਕਾਰਵਾਈ ਨਹੀਂ ਉਹਨਾਂ ਤੇ ਹੋਈ, ਕਿਉਂਕਿ ਉਹਨਾਂ ਦੇ ਘਰ ਸਰਕਾਰੀ ਜ਼ਮੀਨਾਂ ਤੇ ਨਹੀਂ, ਸਗੋਂ ਦੀ ਆਪਣੀਆਂ ਜਿਹੜੇ ਪਲਾਟਾਂ ਦੇ ਉੱਪਰ ਆਪਣੇ ਘਰ ਜਿਹੜੇ ਸਹੀ ਜ਼ਮੀਨ ਦੇ ਉੱਪਰ ਪਾਏ ਗਏ ਆ। ਔਰ ਸਰਕਾਰ ਦੇ ਵੱਲੋਂ ਸਿਰਫ ਫੋਕੀ ਵਾਹੀ ਵਾਹੀ ਦੇ ਲਈ ਇਹ ਗੱਲਾਂ ਜਿਹੜੀਆਂ ਕੀਤੀਆਂ ਗਈਆਂ ਨੇ। ਸਰਕਾਰ ਕਿਤੇ ਫੋਕੀ ਵਾਹੀ ਵਾਹੀ ਪਖਾਨਿਆਂ ਦੇ ਉਦਘਾਟਨ ਕਰਕੇ ਲੈ ਰਹੀ ਹੈ, ਕਿਤੇ ਚਾਰ ਇੱਟਾਂ ਕਰਕੇ ਉੱਥੇ ਉਦਘਾਟਨ ਰੱਖ ਦਿੰਦੀ ਹੈ, ਉੱਥੇ ਰੱਖ ਕੇ ਜਿਹੜੀ ਆ ਫੋਕੀ ਬੱਲੇ ਬੱਲੇ ਕਰਵਾ ਰਹੀ ਹੈ। ਤੇ ਨਾਲ ਹੀ ਨਾਲ ਸਰਕਾਰ ਜਿਹੜੀ ਆ ਫੋਕੀ ਬੱਲੇ ਬੱਲੇ ਹੁਣ ਆ ਨਸ਼ਾ ਤਸਕਰਾਂ ਦੇ ਘਰ ਕਹਿ ਕੇ ਗਰੀਬ ਲੋਕਾਂ ਦੇ ਜਿਹੜੇ ਘਰ ਢਾਏ ਜਾ ਰਹੇ ਸੀ। ਮੈਂ ਹੈਰਾਨ ਆ ਕਿ ਐਡੇ ਐਡੇ ਧਨਾਢਾਂ ਨੇ ਸਰਕਾਰੀ ਜ਼ਮੀਨਾਂ ਦੇ ਉੱਪਰ ਫਾਰਮ ਹਾਊਸ ਤੱਕ ਜਿਹੜੇ ਆ ਪਾਏ ਹੋਏ ਆ, ਪਰ ਉਹਨਾਂ ਵਾਲੇ ਪਾਸੇ ਨੂੰ ਸਰਕਾਰ ਵਧ ਨਹੀਂ ਰਹੀ। ਔਰ ਵੱਡੇ ਵੱਡੇ ਮਹਿਲ ਥੱਪੇ ਹੋਏ ਆ, ਉਹਨਾਂ ਵੱਲ ਨੂੰ ਤਾਂ ਸਰਕਾਰ ਵਧ ਨਹੀਂ ਰਹੀ, ਸਗੋਂ ਦੀ ਗਰੀਬਾਂ ਦੇ ਘਰ ਇਸ ਕਰਕੇ ਢਾਏ ਗਏ ਕਿਉਂਕਿ ਉਹਨਾਂ ਦੇ ਸਰਕਾਰੀ ਜ਼ਮੀਨਾਂ ਦੇ ਉੱਪਰ ਸ਼ਾਮਲੇਟਾਂ ਦੇ ਉੱਪਰ ਜਿਹੜੇ ਚਲੋ ਘਰ ਬਣੇ ਆ, ਮੈਂ ਨਹੀਂ ਕਹਿੰਦਾ ਉਹ ਸਹੀ ਹੈ, ਪਰ ਉਹਨਾਂ ਦੇ ਘਰ ਢਾਹ ਕੇ ਰਾਜਨੀਤੀ ਕੀਤੀ ਗਈ ਤੇ ਕਿਹਾ ਗਿਆ ਕਿ ਅਸੀਂ ਨਸ਼ਾ ਤਸਕਰਾਂ ਦੇ ਘਰ ਢਾਹ ਰਹੇ ਹਾਂ। ਔਰ ਉਹਨਾਂ ਨੂੰ ਸਿੰਪਥੀ ਵੀ ਜਿਹੜੀ ਆ ਲੋਕਾਂ ਦੇ ਵਿੱਚ ਲੈ ਨਹੀਂ ਦਿੱਤੀ। ਉਹਨਾਂ ਨੂੰ ਇੱਕ ਤਾਂ ਬਦਨਾਮ ਕੀਤਾ ਗਿਆ, ਦੂਜਾ ਉਹਨਾਂ ਦੇ ਘਰ ਵੀ ਜਿਹੜੇ ਆ ਉਹ ਢਾਏ ਗਏ। ਤੇ ਜਿਹੜੇ ਵੱਡੇ ਵੱਡੇ ਮਗਰਮੱਛ ਨੇ ਉਹ ਉਵੇਂ ਹੀ ਤੁਰੇ ਫਿਰਦੇ ਆ, ਉਹਨਾਂ ਦੀਆਂ ਵੱਡੀਆਂ ਵੱਡੀਆਂ ਆਲੀਸ਼ਾਨ ਕੋਠੀਆਂ ਨੇ। ਤੇ ਦੂਜੇ ਪਾਸੇ ਜਿਹੜੇ ਹੋਰ ਜਿਹੜੇ ਵੱਡੇ ਵੱਡੇ ਲੋਕ ਨੇ, ਉਹਨਾਂ ਦੇ ਸਰਕਾਰੀ ਜ਼ਮੀਨਾਂ ਦੇ ਉੱਪਰ ਉਵੇਂ ਹੀ ਜਿਹੜੇ ਉਹ ਮਹਿਲ ਉਸਰੇ ਹੋਏ ਆ, ਉਵੇਂ ਹੀ ਜਿਹੜੇ ਉੱਥੇ ਉਹਨਾਂ ਦੇ ਫਾਰਮ ਹਾਊਸ ਉਸਰੇ ਹੋਏ ਆ, ਉਧਰਲੇ ਪਾਸੇ ਨੂੰ ਜਿਹੜਾ ਕੋਈ ਮੂੰਹ ਕਰ ਨਹੀਂ ਰਿਹਾ। ਤਾਂ ਗਰੀਬਾਂ ਵਾਲੇ ਪਾਸੇ ਨੂੰ ਹਰ ਹੀ ਬੰਦਾ ਜਿਹੜਾ ਉਹ ਮੂੰਹ ਕਰ ਲੈਂਦਾ। ਪਰ DGP gaurav ਯਾਦਵ ਦੇ ਇਸ ਬਿਆਨ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਪੋਲ ਖੋਲ ਕੇ ਜਿਹੜੀ ਆ ਉਹ ਰੱਖ ਦਿੱਤੀ ਹੈ। ਚਲੋ ਅਗਲੀ ਖਬਰ ਲੈ ਲੈਂਦੇ ਹਾਂ। ਅਗਲੀ ਖਬਰ ਵੀ ਜਿਹੜੀ ਆ ਉਹ ਬਹੁਤ ਅਹਿਮ ਹੈਗੀ ਹੈ।
ਅਗਲੀ ਖਬਰ ਇਹ ਹੈ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੀ ਚੋਣ ਹੋਣ ਜਾ ਰਹੀ ਹੈ ਔਰ ਨਵੇਂ ਪ੍ਰਧਾਨ ਦੀ ਚੋਣ ਜਿਹੜੀ ਹੈ ਉਹ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਹੋਣੀ ਹੈ ਔਰ ਗਿਆਰਾਂ ਵਜੇ ਜਦੋਂ ਤੱਕ ਇਹ ਸਾਡਾ ਪ੍ਰੋਗਰਾਮ ਪਬਲਿਸ਼ ਹੋਣਾ, ਉਦੋਂ ਤੱਕ ਇਹ ਚੋਣ ਜਿਹੜੀ ਆ ਉਹ ਚੱਲ ਰਹੀ ਹੋਣੀ ਹੈ। ਔਰ ਚਾਰ ਸੌ ਅਠਾਹਠ ਮੈਂਬਰ ਜਿਹੜੇ ਆ ਉਹ ਪੰਜਾਬ ਦੇ ਨੇ ਡੈਲੀਗੇਟ, ਯਾਨੀ ਕਿ ਟੋਟਲ ਪੰਜ ਸੌ ਪੱਚੀ, ਜੇ ਮੈਂ ਗਲਤ ਨਹੀਂ ਆ ਤਾਂ ਟੋਟਲ ਪੰਜ ਸੌ ਪੱਚੀ ਡੈਲੀਗੇਟ ਜਿਹੜੇ ਆ ਨਵੇਂ ਪ੍ਰਧਾਨ ਦੀ ਚੋਣ ਦੇ ਵਾਸਤੇ ਉਹ ਆਪਣੀ ਵੋਟ ਕਰਨਗੇ। ਔਰ ਇਹ ਪਤਾ ਲੱਗਿਆ ਕਿ ਚਾਰ ਸੌ ਅਠਾਹਠ ਜਿਹੜੇ ਡੈਲੀਗੇਟ ਨੇ ਉਹ ਪੰਜਾਬ ਦੇ ਹੈਗੇ ਆ, ਬਾਕੀ ਡੈਲੀਗੇਟ ਦੂਜਿਆਂ ਸੂਬਿਆਂ ਦੇ ਨੇ। ਤਾਂ ਇਹ ਸਾਰੇ ਜਣੇ ਅੱਜ ਅਪ ਨਵੇਂ ਪ੍ਰਧਾਨ ਦੀ ਚੋਣ ਦੇ ਵਾਸਤੇ ਵੋਟ ਜਿਹੜੀ ਆ ਉਹ ਕਰਨਗੇ। ਔਰ ਇਹ ਵੀ ਪਹਿਲਾਂ ਚਰਚਾਵਾਂ ਸੀਗੀਆਂ ਕਿ ਸ਼ਾਇਦ ਇਹ ਵੀ ਸੋਚਿਆ ਜਾ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕਿ ਸੁਖਬੀਰ ਸਿੰਘ ਬਾਦਲ ਹੀ ਜਿਹੜੇ ਆ ਉਹ ਨਵੇਂ ਪ੍ਰਧਾਨ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਹੋਣਗੇ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਤੋਂ ਬਾਅਦ ਜਥੇਦਾਰ ਜਿਹੜੇ ਬਲਵਿੰਦਰ ਸਿੰਘ ਭੂੰਦੜ ਨੇ ਉਹ ਜਿਹੜੇ ਕਾਰਜਕਾਰੀ ਪ੍ਰਧਾਨ ਦੇ ਤੌਰ ਤੇ ਅਕਾਲੀ ਦਲ ਦੇ ਪ੍ਰਧਾਨ ਬਣੇ ਹੋਏ ਸੀਗੇ। ਤਾਂ ਇਹ ਹੁਣ ਚਰਚਾਵਾਂ ਸੀਗੀਆਂ ਕਿ ਸ਼ਾਇਦ ਸੁਖਬੀਰ ਸਿੰਘ ਬਾਦਲ ਹੀ ਜਿਹੜੇ ਆ ਉਹ ਦੁਬਾਰਾ ਪ੍ਰਧਾਨ ਬਣਨਗੇ। ਪਰ ਉਦੋਂ ਬਾਅਦ ਚੋਂ ਲੋਕਾਂ ਨੇ ਕੁਝ ਸਲਾਹਾਂ ਦਿੱਤੀਆਂ ਕਿ ਭਾਈ ਇੱਦਾਂ ਨਾ ਕਰੀਏ ਤਾਂ ਲੋਕੀ ਕਹਿਣਗੇ ਜੀ ਦੁਬਾਰਾ ਸੁਖਬੀਰ ਸਿੰਘ ਬਾਦਲ ਬਣ ਗਏ ਆ। ਫਿਰ ਉਹਨਾਂ ਦੇ ਵਿੱਚ ਨਾਮ ਆ ਗਏ, ਕਹਿੰਦੇ ਕਿ ਬਿਕਰਮ ਸਿੰਘ ਮਜੀਠੀਆ ਔਰ ਹਰਸਿਮਰਤ ਕੌਰ ਬਾਦਲ ਦਾ ਵੀ ਕੁਝ ਲੋਕ ਨਾਂ ਰਹਿੰਦੇ ਰਹੇ। ਫਿਰ ਉੱਥੇ ਗੱਲ ਆ ਗਈ ਵੀ ਨਹੀਂ ਜੀ, ਜੇ ਉਹਨਾਂ ਨੂੰ ਬਣਾਉਂਦੇ ਆ ਤਾਂ ਫਿਰ ਗੱਲ ਪਰਿਵਾਰ ਦੀ ਉਹ ਜਿਹੜੀ ਆ ਜਾਣੀ ਹੈ। ਫਿਰ ਗੱਲ ਚੱਲੀ ਕਿ ਸ਼ਾਇਦ ਬਲਵਿੰਦਰ ਸਿੰਘ ਭੂੰਦੜ ਦਾ ਹੀ ਜਿਹੜਾ ਗੁਣਾ ਪੈ ਸਕਦਾ, ਉਹਨਾਂ ਨੂੰ ਹੀ ਦੁਬਾਰਾ ਪੱਕੇ ਪ੍ਰਧਾਨ ਦੇ ਤੌਰ ਤੇ ਜਿਹੜੀ ਆ ਉਹ ਕੁਰਸੀ ਮਿਲ ਸਕਦੀ ਹੈ। ਪਰ ਕੁਝ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਲਾਗਲੇ ਬੰਦੇ ਸੀਗੇ, ਜਿਹੜੇ ਅਕਸਰ ਉਹਨਾਂ ਨੂੰ ਆਪਣੇ ਵੀ ਮੁਫਾਦ ਅੱਗੇ ਰੱਖ ਕੇ ਸਲਾਹਾਂ ਦਿੰਦੇ ਆ, ਉਹਨਾਂ ਨੇ ਕਿਹਾ ਕਿ ਨਹੀਂ ਪ੍ਰਧਾਨ ਜੀ, ਇੰਨਾ ਕੁਝ ਹੋ ਗਿਆ, ਆਪਾਂ ਹੀ ਪ੍ਰਧਾਨ ਜਿਹੜੇ ਆ ਉਹ ਬਣੇ ਰਹੀਏ, ਆਪਾਂ ਹੀ ਪ੍ਰਧਾਨਗੀ ਕਰੀਏ। ਤਾਂ ਇਹ ਸਭ ਕੁਝ ਨੂੰ ਦੇਖਦਿਆਂ ਕਹਿੰਦੇ ਕਿ ਹੁਣ ਆਖਰ ਦੇ ਵਿੱਚ ਫਿਰ ਫੈਸਲਾ ਹੋਇਆ ਕਿ ਸੁਖਬੀਰ ਸਿੰਘ ਬਾਦਲ ਹੀ ਜਿਹੜੇ ਆ, ਸੂਤਰਾਂ ਦੇ ਅਨੁਸਾਰ ਸੁਖਬੀਰ ਸਿੰਘ ਬਾਦਲ ਹੀ ਨਵੇਂ ਜਿਹੜੇ ਆ ਉਹ ਪ੍ਰਧਾਨ ਬਣ ਸਕਦੇ ਆ ਸ਼੍ਰੋਮਣੀ ਅਕਾਲੀ ਦਲ ਦੇ। ਕੋਈ ਦੇਰ ਤੱਕ ਜਿਹੜਾ ਇਹਦੀ VOTING process ਪੂਰਾ ਹੋ ਕੇ ਜਿਹੜਾ ਹੈਗਾ ਉਹਦਾ ਐਲਾਨ ਹੋ ਜਾਊਗਾ ਕਿ ਕੌਣ ਨਵਾਂ ਪ੍ਰਧਾਨ ਜਿਹੜਾ ਉਹ ਹੋਊਗਾ ਸ਼੍ਰੋਮਣੀ ਅਕਾਲੀ ਦਲ ਦਾ। ਤਾਂ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਜਿਹੜੀ ਇਹ ਚੋਣ ਹੋਣ ਜਾ ਰਹੀ ਆ, ਇਸ ਨੂੰ ਲੈ ਕੇ ਵੀ ਬਹੁਤ ਵੱਡੇ ਪੱਧਰ ਦੇ ਉੱਪਰ ਸਿਆਸਤ ਹੋਈ। ਸੁਖਜਿੰਦਰ ਸਿੰਘ ਰੰਧਾਵਾ ਹੋਣਾ ਨੇ ਪੱਤਰ ਲਿਖਿਆ ਗਿਆ, ਉਹਦੇ ਵਿੱਚ ਕਿਹਾ ਗਿਆ ਕਿ ਇੱਥੇ ਇਹ ਚੋਣ ਜਿਹੜੀ ਆ ਹੋਣ ਨਹੀਂ ਦੇਣੀ ਚਾਹੀਦੀ। ਦੂਜੇ ਪਾਸੇ ਚੰਦੂ ਮਾਜਰਾ ਹੋਣਾ ਨੇ ਸੁਖਜਿੰਦਰ ਸਿੰਘ ਰੰਧਾਵਾ ਦੀ ਇਸ ਮੰਗ ਦੀ ਹਮਾਇਤ ਕੀਤੀ। ਨਾਲ ਹੀ ਨਾਲ ਉਹਨਾਂ ਨੇ ਕਿਹਾ ਕਿ ਇਹ ਚੋਣ ਪ੍ਰੋਸੈਸ ਆ, ਜਿਹੜੀ ਅੱਜ ਦੀ ਚੋਣ ਪ੍ਰਕਿਰਿਆ ਉਹ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਕੈਂਸਲ ਕਰ ਦੇਣੀ ਚਾਹੀਦੀ ਹੈ। ਜੇ ਕਹਿੰਦੇ ਸੁਖਬੀਰ ਸਿੰਘ ਬਾਦਲ ਵਾਕਈ ਪੰਥ ਪ੍ਰਸਤ ਨੇ, ਜੇ ਸੁਖਬੀਰ ਸਿੰਘ ਬਾਦਲ ਦੇ ਮਨ ਦੇ ਅੰਦਰ ਕਹਿੰਦੇ ਕਿ ਵਾਕਈ ਪੰਥ ਪ੍ਰਤੀ ਜਿਹੜਾ ਉਹ ਦਰਦ ਹੈਗਾ, ਤਾਂ ਇਹ ਚੋਣ ਪ੍ਰੋਸੈਸ ਜਿਹੜੀ ਚੋਣ ਪ੍ਰਕਿਰਿਆ ਅੱਜ ਰੋਕ ਦੇਣੀ ਚਾਹੀਦੀ ਹੈ। ਔਰ ਜਿਵੇਂ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਗਈ ਸੱਤ ਮੈਂਬਰੀ ਕਮੇਟੀ, ਸੱਤ ਮੈਂਬਰਾਂ ਦੇ ਵਿੱਚੋਂ ਦੋ ਮੈਂਬਰ ਅਸਤੀਫਾ ਜਿਹੜਾ ਦੇ ਗਏ ਸੀਗੇ, ਬਡੂੰਗਰ ਸਾਹਿਬ ਔਰ ਹਰਜਿੰਦਰ ਸਿੰਘ ਧਾਮੀ ਹੋਰੀ, ਤਾਂ ਕਹਿੰਦੇ ਕਿ ਉਹ ਜਿਹੜੀ ਪੰਜ ਮੈਂਬਰੀ ਕਮੇਟੀ ਰਹਿ ਗਈ ਹੈ, ਉਹ ਕਮੇਟੀ ਜਿਹੜੀ ਹੈ ਉਹ ਆਪਣੀ ਜਿਹੜੀ ਆ ਭਰਤੀ ਜਦੋਂ ਮੁਕੰਮਲ ਕਰ ਲੂਗੀ, ਉਸ ਤੋਂ ਬਾਅਦ ਜਿਹੜੀ ਆ ਉਹ ਨਵੀਂ ਚੋਣ ਕਹਿੰਦੇ ਕਰਵਾਉਣੀ ਚਾਹੀਦੀ ਹੈ। ਫਿਲਹਾਲ ਦੇ ਲਈ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਇਹ ਜਿਹੜੀ ਆ ਚੋਣ ਪ੍ਰਕਿਰਿਆ ਰੋਕ ਦੇਣੀ ਚਾਹੀਦੀ ਹੈ, ਇਹ ਮੰਗ ਕਰਦੇ ਹੋਏ ਨਜ਼ਰ ਆਏ ਹੈ ਚੰਦੂ ਮਾਜਰਾ ਹੋਣੀ। ਤਾਂ ਬਹੁਤ ਸਾਰੇ ਲੋਕਾਂ ਦੇ ਵੱਲੋਂ ਹੋਰ ਵੀ ਪੱਤਰ ਲਿਖ ਕੇ ਇਸ ਚੋਣ ਨੂੰ ਰੋਕਣ ਦੇ ਲਈ ਔਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਸ ਚੋਣ ਨੂੰ ਨਾ ਹੋਣ ਦੀ ਦੀ ਇਜਾਜ਼ਤ ਨਹੀਂ ਦੇਣੀ ਚਾਹੀਦੀ ਜਿਹੜੀ ਹੈ, ਇਹੋ ਜਿਹੇ ਪੱਤਰ ਜਿਹੜੇ ਆ ਉਹ ਲਿਖੇ ਗਏ ਆ। ਪਰ ਸਭ ਦੀਆਂ ਨਿਗਾਹਾਂ ਜਿਹੜੀਆਂ ਇਹਦੇ ਤੇ ਬਣੀਆਂ ਹੋਈਆਂ ਨੇ ਔਰ ਸੁਖਬੀਰ ਸਿੰਘ ਬਾਦਲ ਹੋਣੀ ਪਹਿਲੀ ਵਾਰ ਕਹਿੰਦੇ ਆ ਕਿ ਦੋ ਹਜ਼ਾਰ ਅੱਠ ਦੇ ਵਿੱਚ ਪਾਰਟੀ ਦੇ ਪ੍ਰਧਾਨ ਬਣੇ ਸੀਗੇ ਔਰ ਬਹੁਤ ਸਾਰਾ ਰੌਲਾ ਰੱਪਾ ਪੈਣ ਤੋਂ ਬਾਅਦ ਬਹੁਤ ਅਣਸੁਖਾਵੇਂ ਹਾਲਾਤਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਅਸਤੀਫਾ ਦੇਣਾ ਪਿਆ। ਕਾਰਜਕਾਰੀ ਪ੍ਰਧਾਨ ਦੇ ਤੌਰ ਤੇ ਬਲਵਿੰਦਰ ਸਿੰਘ ਭੂੰਦੜ ਹੋਣੀ ਜਿਹੜੇ ਹੁਣ ਤੱਕ ਵਿਚਰ ਰਹੇ ਸੀਗੇ। ਵਾਰ-ਵਾਰ ਪੂਰੀ ਘੋਖ ਪੜਤਾਲ ਮਨ ਦੇ ਵਿੱਚ ਚੀਜ਼ਾਂ ਚੱਲੀਆਂ, ਕਹਿੰਦੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਦੇ ਨਾਲ ਦੇ ਕੁਝ ਆਗੂਆਂ ਦੇ ਕਿ ਉਹਨੂੰ ਬਣਾ ਦੇਣਾ ਚਾਹੀਦਾ, ਉਹਨੂੰ ਬਣਾ ਦੇਣਾ ਚਾਹੀਦਾ। ਪਰ ਬਾਅਦ ਦੇ ਵਿੱਚ ਕਹਿੰਦੇ ਕਿ ਐਨ ਮੌਕੇ ਤੇ ਆ ਕੇ ਫਿਰ ਇਹ ਫੈਸਲਾ ਹੋਇਆ, ਜੋ ਸੂਤਰ ਦੱਸਦੇ ਆ ਕਿ ਸੁਖਬੀਰ ਸਿੰਘ ਬਾਦਲ ਹੀ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਦੇ ਉਹ ਨਵੇਂ ਪ੍ਰਧਾਨ ਦੇ ਰੂਪ ਦੇ ਵਿੱਚ ਜਿਹੜੇ ਆ ਨਿੱਤਰ ਕੇ ਸਾਹਮਣੇ ਆਉਣਗੇ ਔਰ ਜਿਵੇਂ ਹੀ ਚੋਣ ਪ੍ਰਕਿਰਿਆ ਜਿਹੜੀ ਆ ਕਹਿੰਦੇ ਕਿ ਪੂਰੀ ਹੋਣੀ ਹੈ ਔਰ ਸੁਖਬੀਰ ਸਿੰਘ ਬਾਦਲ ਹੀ ਜਿਹੜੇ ਆ ਉਹ ਨਵੇਂ ਪ੍ਰਧਾਨ ਦੇ ਤੌਰ ਤੇ ਸਾਹਮਣੇ ਆਉਣਗੇ। ਪਰ ਇਹ ਸਵਾਲ ਖੜਾ ਹੁੰਦਾ ਕਿ ਜੇਕਰ ਸੁਖਬੀਰ ਸਿੰਘ ਬਾਦਲ ਹੋਰੀ ਨਵੇਂ ਪ੍ਰਧਾਨ ਦੇ ਰੂਪ ਦੇ ਵਿੱਚ ਚੁਣੇ ਜਾਂਦੇ ਆ ਤਾਂ ਕੀ ਸੁਖਬੀਰ ਸਿੰਘ ਬਾਦਲ ਹੋਰੀ ਹੁਣ ਪ੍ਰਧਾਨ ਚੁਣੇ ਜਾਣ ਤੋਂ ਬਾਅਦ ਉਹ ਜਿਹੜੇ ਇੱਕ ਧੜੇ ਦੇ ਪ੍ਰਧਾਨ ਬਣ ਬਣੇ ਰਹਿਣਗੇ ਜਾਂ ਫਿਰ ਦਿਲ ਵੱਡਾ ਕਰਕੇ ਰੁੱਸਿਆਂ ਨੂੰ ਮਨਾ ਕੇ ਸਾਰਿਆਂ ਨੂੰ ਨਾਲ ਤੋਰ ਕੇ ਇੱਕ ਸ਼੍ਰੋਮਣੀ ਅਕਾਲੀ ਦਲ, ਸਮੁੱਚੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣਨਗੇ? ਸਵਾਲ ਹੈ ਵੱਡਾ ਕਿ ਇਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣ ਕੇ ਵੀ ਕੀ ਸੁਖਬੀਰ ਸਿੰਘ ਬਾਦਲ ਇੱਕ ਧੜੇ ਦੇ ਹੀ ਪ੍ਰਧਾਨ ਬਣ ਕੇ ਚੱਲਣਗੇ ਜਾਂ ਦਿਲ ਵੱਡਾ ਕਰਕੇ ਸਾਰੇ ਰੁੱਸੇ ਆਗੂਆਂ ਨੂੰ ਨਾਲ ਤੋਰ ਕੇ ਸਮੁੱਚੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਨ ਦੀ ਕੋਸ਼ਿਸ਼ ਕਰਨਗੇ ਸੁਖਬੀਰ ਸਿੰਘ ਬਾਦਲ? ਇਹ ਜਿਹੜੀ ਆ ਗੱਲ ਦੇਖਣ ਵਾਲੀ ਹੋਊਗੀ, ਕਿਉਂਕਿ ਠੀਕ ਹੈ ਬਣ ਤਾਂ ਉਹਨਾਂ ਨੇ ਜਾਣਾ ਹੀ ਆ ਜਿਸ ਤਰੀਕੇ ਦੇ ਹਾਲਾਤ ਹੈ, ਬਣ ਤਾਂ ਉਹ ਜਾਂ ਕਹਿ ਦੋ ਕਿ ਗਈ ਇੱਕ ਤਰੀਕੇ ਨਾਲ ਜਿਹੋ ਜਿਹੇ ਹਾਲਾਤ ਹੈ, ਪਰ ਗੱਲ ਇਹ ਹੈ ਕਿ ਉਹਨਾਂ ਦੀ ਪ੍ਰਵਾਨਤਾ ਕਿੰਨੀ ਕੁ ਹੋਊਗੀ। ਬਾਗੀਆਂ ਨੂੰ ਇੱਕ ਪਾਸੇ ਵੀ ਜੇ ਆਪਾਂ ਰੱਖ ਦਈਏ ਤਾਂ ਜਿਹੜੇ ਦੂਜੇ ਆਗੂ ਹੋਣਗੇ ਜਾਂ ਜਿਹੜੇ ਹੋਰ ਪੰਥਕ ਸ਼ਖਸੀਅਤਾਂ ਨੇ ਜਾਂ ਜਿਹੜੇ ਹੋਰ ਲੋਕ ਨੇ, ਉਹ ਕਿੰਨਾ ਕੁ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਪ੍ਰਵਾਨਤਾ ਦਿੰਦੇ ਆ। ਸਵਾਲ ਇੱਥੇ ਖੜਾ ਹੁੰਦਾ ਆ ਕੇ ਕਿ ਸੁਖਬੀਰ ਸਿੰਘ ਬਾਦਲ ਹੋਰੀ ਜਿਹੜੇ ਆ ਉਹ ਪੰਥ ਦੇ ਵੱਲੋਂ ਪ੍ਰਵਾਨ ਕੀਤੇ ਜਾਣਗੇ ਐਜ਼ ਆ ਨਵੇਂ ਪ੍ਰਧਾਨ ਜਾਂ ਨਹੀਂ? ਕੀ ਸੁਖਬੀਰ ਸਿੰਘ ਬਾਦਲ ਹੋਰੀ ਜਿਹੜੇ ਆ ਉਹ ਸਾਰੇ ਲੋਕਾਂ ਨੂੰ ਆਪਣੇ ਨਾਲ ਲੈ ਕੇ ਚੱਲਣ ਦੇ ਵਿੱਚ ਕਾਮਯਾਬ ਸੁਖਬੀਰ ਸਿੰਘ ਬਾਦਲ ਹੋਣੀ ਹੋ ਸਕਦੇ ਆ ਜਾਂ ਨਹੀਂ ਹੋ ਸਕਦੇ, ਹੋਣਗੇ ਜਾਂ ਨਹੀਂ ਹੋਣਗੇ? ਇਹ ਜਿਹੜੀ ਆ ਗੱਲ ਬਹੁਤ ਮਾਇਨੇ ਜਿਹੜੀ ਆ ਉਹ ਰੱਖਦੀ ਹੈ। ਪਰ ਅੱਜ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਜਿਹੜੀ ਆ ਉਹ ਚੋਣ ਹੋਣ ਜਾ ਰਹੀ ਹੈ। ਪੰਜ ਸੌ ਪੱਚੀ ਡੈਲੀਗੇਟ, ਜੇ ਮੈਂ ਗਲਤ ਨਹੀਂ ਆ ਤਾਂ ਉਹ ਚੋਣ ਪ੍ਰਕਿਰਿਆ ਜਿਹੜੇ ਦੇ ਵਿੱਚ ਹਿੱਸਾ ਲੈਣਗੇ, ਵੋਟ ਕਰਨਗੇ। ਚਾਰ ਸੌ ਅਠਾਹਠ ਜਿਹੜੇ ਉਹ ਮੈਂਬਰ ਨੇ ਉਹ ਪੰਜਾਬ ਦੇ ਨੇ, ਬਾਕੀ ਬਾਹਰੋਂ ਨੇ। ਔਰ ਸਤਾਈ ਲੱਖ ਦੀ ਭਰਤੀ ਜਿਹੜੀ ਹੈ ਉਹ ਕਹੀ ਜਾ ਰਹੀ ਹੈ ਕਿ ਨਵੀਂ ਸ਼੍ਰੋਮਣੀ ਅਕਾਲੀ ਦਲ ਦੀ ਕੀਤੀ ਗਈ ਹੈ। ਪਰ ਦੂਜਾ ਧੜਾ ਕਹਿੰਦਾ ਹੈ ਕਿ ਓਨਾ ਟਾਈਮ ਇਹ ਚੋਣ ਜਿਹੜੀ ਆ ਉਹ ਨਹੀਂ ਹੋਣੀ ਚਾਹੀਦੀ ਜਿੰਨਾ ਟਾਈਮ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕੁਝ ਆਗੂ ਭਰਤੀ ਕਰ ਰਹੇ ਹੈ, ਹਾਲਾਂਕਿ ਉਹਨਾਂ ਨੂੰ ਬਾਗੀ ਕਿਹਾ ਜਾ ਰਿਹਾ। ਜਿਹੜੀ ਕਮੇਟੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਗਈ ਹੈ, ਜਿੰਨਾ ਟਾਈਮ ਉਹ ਕਮੇਟੀ ਆਪਣੀ ਭਰਤੀ ਪ੍ਰਕਿਰਿਆ ਜਿਹੜੀ ਆ ਉਹ ਪੂਰੀ ਨਹੀਂ ਕਰ ਲੈਂਦੀ, ਓਨਾ ਟਾਈਮ ਇਹ ਜਿਹੜੀ ਆ ਚੋਣ ਪ੍ਰਕਿਰਿਆ ਉਹ ਨਹੀਂ ਤੁਰਨੀ ਚਾਹੀਦੀ। ਇਹ ਮੰਗ ਜਿਹੜੀ ਹੈ ਜਥੇਦਾਰ ਜਿਹੜੇ ਚੰਦੂ ਮਾਜਰਾ ਜਾਂ ਕੁਝ ਹੋਰ ਲੋਕ ਨੇ ਉਹਨਾਂ ਦੇ ਵੱਲੋਂ ਜਿਹੜੀ ਕੀਤੀ ਜਾ ਰਹੀ ਹੈ। ਪਰ ਦੇਖਦੇ ਹਾਂ ਕਿ ਕੀ ਕੁਝ ਹੁਣ ਤੱਕ ਨਿਕਲ ਕੇ ਸਾਹਮਣੇ ਆਊਗਾ। ਉਹਨਾਂ ਦੇ ਉੱਪਰ ਵੀ ਤਾਜ਼ਾ ਅਪਡੇਟ ਆਪਣੇ ਦਰਸ਼ਕਾਂ ਨੂੰ ਲਗਾਤਾਰ ਦਿੰਦੇ ਰਵਾਂਗੇ। ਉਹਦੇ ਤੇ ਵੀ ਜਿਹੜੀ ਸਾਡੀ ਨਜ਼ਰ ਜਿਹੜੀ ਉਹ ਬਣੀ ਰਹੂਗੀ। ਤਾਂ ਦੇਖਣ ਵਾਲੀ ਗੱਲ ਹੋਊਗੀ ਕਿ ਕੀ ਕੁਝ ਜਿਹੜਾ ਉਹ ਹੁੰਦਾ। ਹੋਰ ਵੱਡੀਆਂ ਅਪਡੇਟਸ ਦੇ ਲਈ ਜੁੜੇ ਰਹੋ ਰੋਜ਼ਾਨਾ ਲੋਕ ਨਾਦ ਟੀਵੀ ਨਾਲ।